ਸਤਿ ਸ੍ਰੀ ਅਕਾਲ ਜੀ। ਆ ਅੱਜ ਜੋ ਮੀਂਹ ਪੈਣ ਦੇ ਨਾਲ ਕਈ ਲੋਕਾਂ ਨੂੰ ਇਹ ਮੌਸਮ ਬਹੁਤ ਆਨੰਦਮਈ ਲੱਗਦਾ, ਲੇਕਿਨ ਜਿਹੜੇ ਲੋਕ ਇਸ ਮੀਂਹ ਨੂੰ ਵੇਖ ਕੇ ਘਾਬਰ ਜਾਂਦੇ ਆ, ਉਹਨਾਂ ਵਿੱਚ ਰੋਪੜ ਦੇ ਖਾਸ ਕਰਕੇ ਸ਼ਹਿਰ ਨਿਵਾਸੀ ਔਰ ਆਹ ਜਿਹੜਾ ਨਹਿਰੂ ਸਟੇਡੀਅਮ ਆ ਰੋਪੜ ਦਾ, ਜਿਹੜਾ ਕਿ ਬਹੁਤ ਪੁਰਾਣਾ ਇਤਿਹਾਸਿਕ ਸਟੇਡੀਅਮ ਆ, ਇਹਦੇ ਤੁਹਾਨੂੰ ਤਿੰਨ ਚਾਰ ਘੰਟਿਆਂ ਦੇ ਮੀਂਹ ਦਾ ਜੋ ਤਿੰਨ ਤੋਂ ਚਾਰ ਘੰਟਿਆਂ ਦੀ ਬਰਸਾਤ ਦੇ ਨੇ ਜੋ ਇਹਦਾ ਹਾਲ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਹਦੇ ਵਿੱਚ ਤੁਸੀਂ ਕੁਝ ਲੋਕ ਇਸ ਗੱਲ ਦੀ ਜਿਹੜੀ ਬਦਲਾਅ ਵਾਲੀ ਸਰਕਾਰ ਸੀ, ਜਿਨ੍ਹਾਂ ਤੋਂ ਲੋਕਾਂ ਨੂੰ ਬਹੁਤ ਆਸਾਂ ਉਮੀਦਾਂ ਸੀ, ਜਿਹੜੇ ਕੰਮ ਸ਼ਾਇਦ ਅਸੀਂ ਆਪਣੇ ਪੁਰਾਣੀਆਂ ਸਰਕਾਰਾਂ ਨਹੀਂ ਕਰਾ ਸਕੀਆਂ, ਉਹਨਾਂ ਨੂੰ ਭੰਡਣ ਦੀ ਬਜਾਏ ਅੱਜ ਅਗਰ ਇਸ ਚੀਜ਼ ਦੇ ਉੱਤੇ ਧਿਆਨ ਦੇਣ, ਜਿਹੜੇ ਵੱਡੇ ਵੱਡੇ ਦਾਅਵੇ ਕਰਦੀ ਆ ਸਰਕਾਰ, ਭਾਵੇਂ ਇੱਥੋਂ ਦੇ ਲੋਕਲ ਐਮਐਲਏ ਆ, ਵੀ ਆਹ ਜੋ ਹਾਲਾਤ ਬਣੇ ਆ ਇਹਦਾ ਜ਼ਿੰਮੇਵਾਰ ਕੌਣ ਆ? ਅਗਰ ਅਸੀਂ ਜ਼ਿੰਮੇਵਾਰ ਆ ਤੇ ਸਾਨੂੰ ਜ਼ਰੂਰ ਲੋਕਾਂ ਨੇ ਸਜ਼ਾ ਦੇ ਦਿੱਤੀ, ਲੇਕਿਨ ਮਸਲਾ ਇਹ ਆ ਵੀ ਅੱਜ ਦੀ ਮੌਜੂਦਾ ਸਰਕਾਰ ਔਰ ਅੱਜ ਦੇ ਮੌਜੂਦਾ ਐਡਮਿਨਿਸਟ੍ਰੇਸ਼ਨ ਕੀ ਕਰਦੀ ਪਈ ਆ ਲੋਕਾਂ ਦੇ ਇਹ ਹਾਲਾਤਾਂ ਤੋਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ। ਆਹ ਤੁਸੀਂ ਵੇਖੋ, ਆਹ ਸਾਰਾ ਸਟੇਡੀਅਮ ਇੱਥੇ ਤੱਕ ਸਾਰਾ ਡੁੱਬਿਆ ਪਿਆ। ਅੰਦਰ ਜਿਹੜਾ ਸ਼ਹਿਰ ਦਾ ਜੋ ਸ਼ਹਿਰ ਦੇ ਅੰਦਰ ਹਾਲਾਤ ਹੋਏ ਪਏ ਆ, ਉਹ ਬਦ ਨਾਲੋਂ ਬੱਤਰ ਆ। ਔਰ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਇਸ ਗੱਲ ਦੇ ਵਿੱਚ ਵੀ ਇਹ ਅਗਰ ਇੱਕ ਅੱਧਾ ਕੋਈ ਹੋਰ ਮੀਂਹ ਪੈ ਗਿਆ ਤੇ ਜਿਹੜੇ ਲੋਕਾਂ ਨੂੰ ਤਾਂ ਇਹ ਲੱਗਦਾ ਵਾ ਵੀ ਮੀਂਹ ਦੇ ਨਾਲ ਬੜਾ ਮੌਸਮ ਚੰਗਾ ਹੋ ਗਿਆ ਜਾਂ ਆਨੰਦ ਆ ਗਿਆ, ਸ਼ਹਿਰ ਵਾਲੇ ਜਿਹੜੀ ਦਿੱਕਤ ਪਰੇਸ਼ਾਨੀ ਚੋਂ ਨਿਕਲਦੇ ਆ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਮੈਂ ਮੁੱਦਾ ਇਸ ਕਰਕੇ ਚੁੱਕ ਰਿਹਾ ਮੌਜੂਦਾ ਐਡਮਿਨਿਸਟ੍ਰੇਸ਼ਨ ਵਾਸਤੇ, ਮੌਜੂਦਾ ਇੱਥੋਂ ਤੱਕ ਵੀ ਮੌਜੂਦਾ ਮਿਊਨਿਸਪਲ ਕਮੇਟੀ ਵਾਸਤੇ, ਮੌਜੂਦਾ ਪ੍ਰਧਾਨ ਵਾਸਤੇ। ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਵੀ ਤੁਸੀਂ ਵੀ ਜਿਹੜੇ ਸੰਜੇ ਵਰਮਾ ਜੀ, ਤੁਸੀਂ ਬਿਲਕੁਲ ਕੌਂਸਲ ਦੇ ਪ੍ਰਧਾਨ ਜੇ, ਲੇਕਿਨ ਤੁਸੀਂ ਵੀ ਆਪਣੇ ਹਾਲਾਤ ਲੋਕਾਂ ਤੱਕ ਜ਼ਾਹਿਰ ਕਰੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਜ਼ਿੰਮੇਵਾਰ ਮੰਨਣਾ। ਕਿਉਂ ਮਿਊਨਿਸਪਲ ਕਮੇਟੀ ਜਿਹੜੀ ਨਾਮ ਦੇ ਉੱਤੇ ਤਾਂ ਇਹ ਕਹਿੰਦੇ ਆ ਵੀ ਹਾਂ ਸੰਜੇ ਵਰਮਾ ਜੀ ਪ੍ਰਧਾਨ ਆ, ਲੇਕਿਨ ਕੀ ਵਾਕਿਆ ਸੰਜੇ ਵਰਮਾ ਕੋਲੋਂ ਪਾਵਰ ਹੈਗੀ ਆ? ਕੀ ਉਹਨਾਂ ਕੋਲੋਂ ਅਧਿਕਾਰ ਹੈਗਾ ਵਾ ਮਿਊਨਿਸਪਲ ਕਮੇਟੀ ਦੇ ਉੱਤੇ ਵੀ ਉਹ ਆਪਣਾ ਆ ਕੇ ਇਹ ਚੀਜ਼ਾਂ ਦਾ ਹੱਲ ਕਰ ਸਕਣ? ਜਿੱਥੇ ਸੰਜੇ ਵਰਮਾ ਦੀ ਮੈਂ ਗੱਲ ਕਰਦਾ, ਉੱਥੇ ਮੌਜੂਦਾ ਐਮਐਲਏ ਦੀ ਵੀ ਗੱਲ ਕਰਨੀ ਬਣਦੀ ਆ ਵੀ ਕਿਉਂ ਮੌਜੂਦਾ ਐਮਐਲਏ ਜਿਹੜਾ ਇੰਨੀ ਰੋਜ਼ ਫੀਤੇ ਕੱਟ ਰਿਹਾ, ਉਹਨਾਂ ਨੂੰ ਆ ਡੁੱਬੇ ਹੋਏ ਸਟੇਡੀਅਮ ਨਹੀਂ ਵੇਖ ਰਹੇ, ਆ ਵੱਡੇ ਵੱਡੇ ਜਿਹੜਾ ਜੋ ਰੋਪੜ ਦੇ ਹਾਲਾਤ ਆ ਉਹ ਨਹੀਂ ਵੇਖ ਰਹੇ। ਸਾਢੇ ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ, ਤੁਸੀਂ ਪੁਰਾਣੀਆਂ ਸੱਤਰ ਸਾਲਾਂ ਦੀ ਸਰਕਾਰ ਦਾ ਜ਼ਿੰਮੇਵਾਰ ਠਹਿਰਾਈ ਜੋ, ਸਰਕਾਰ ਨੂੰ ਸਾਨੂੰ ਭੰਡੀ ਜਾਓ। ਮੈਂ ਇਹ ਵੀ ਕਹਿਣਾ ਚਾਹੁੰਦਾ, ਮੈਂ ਇੱਕ ਵਾਰ ਵੀ ਅੱਜ ਤੱਕ ਐਮਐਲਏ ਨਹੀਂ ਬਣਿਆ, ਮੈਂ ਕਿਸੇ ਸਰਕਾਰੀ ਅਹੁਦੇ ਤੇ ਨਹੀਂ ਰਿਹਾ। ਮੇਰੇ ਤੇ ਸਿਰ ਤੇ ਠੀਕਰਾ ਭੰਨਣ ਨਾਲੋਂ ਘੱਟੋ ਘੱਟ ਆਪਣੀ ਕਾਰਗੁਜ਼ਾਰੀ ਨੂੰ ਸਹੀ ਕਰੋ। ਆਹ ਬਹੁਤ ਇਤਿਹਾਸਕ ਸਟੇਡੀਅਮ ਆ, ਆਹ ਮੇਰੇ ਖਿਆਲ ਨਾਲ ਡੀਐਸਓ ਦੀ ਖੁਦ ਦੀ ਗੱਡੀ ਆ, ਆਹ ਮੇਰੇ ਖਿਆਲ ਡੀਐਸਓ ਦੀ ਖੁਦ ਦੀ ਗੱਡੀ ਆ। ਔਰ ਆ ਜੋ ਹਾਲਾਤ ਅੱਜ ਦੇ ਇੱਥੇ ਬਣੇ ਆ, ਉਹਦੇ ਵਾਸਤੇ ਜ਼ਿੰਮੇਵਾਰੀ ਫਿਕਸ ਕਰਨੀ ਪਊਗੀ। ਅਗਰ ਤਾਂ ਸਾਡੀ ਕਰਨੀ ਆ ਤੇ ਬਿਲਕੁਲ ਜੀ ਸਦਕੇ ਉਹਦੇ ਨਾਲ ਇਹ ਠੀਕ ਹੋ ਜਾਂਦੇ ਆ ਤੇ ਸਾਡੀ ਕਰ ਦੋ, ਲੇਕਿਨ ਸਵਾਲ ਮੌਜੂਦਾ ਸਰਕਾਰ ਨੂੰ ਬਣਦੇ ਆ, ਮੌਜੂਦਾ ਐਮਐਲਏ ਨੂੰ ਬਣਦੇ ਆ, ਜਿਨ੍ਹਾਂ ਨੂੰ ਸਾਢੇ ਤਿੰਨ ਸਾਲ ਹੋ ਗਏ। ਫਿਰ ਬਦਲਾਵ ਦੇ ਨਾਂ ਤੇ ਵੋਟਾਂ ਮੰਗੀਆਂ, ਕੀ ਆਹ ਬਦਲਾਵ ਆਇਆ? ਜਿਨ੍ਹਾਂ ਨੇ ਕਿਹਾ ਸੀਗਾ ਵੀ ਬਦਲਾਵ ਆਊਗਾ ਔਰ ਸਾਰਾ ਕੁਝ ਠੀਕ ਹੋ ਜਾਊਗਾ, ਤੇ ਫਿਰ ਆਹ ਦੱਸੋ ਠੀਕ ਹੋ ਗਿਆ? ਇਹ ਤਾਂ ਪੁਰਾਣਿਆਂ ਨਾਲੋਂ ਵੀ ਮਾੜਾ ਹਾਲ ਹੋ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ, ਇਹ ਸਵਾਲ ਖੜੇ ਕਰਨੇ ਬਣਦੇ ਆ ਹਰ ਉਸ ਹਰ ਉਸ ਸਰਕਾਰ ਨੂੰ ਜਿਨ੍ਹਾਂ ਕਰਕੇ ਅੱਜ ਇਹ ਜ਼ਿੰਮੇਵਾਰੀ ਸਾਨੂੰ ਮੰਨਣੀ ਪਊਗੀ। ਅਖੀਰ ਦੇ ਵਿੱਚ ਮੈਂ ਇੰਨਾ ਕਹੂੰਗਾ ਵੀ ਸਾਡੀ ਮਿਊਨਿਸਪਲ ਕਮੇਟੀ ਦੇ ਕੌਂਸਲਰਾਂ ਨੂੰ, ਸਾਡੇ ਮਿਊਨਿਸਪਲ ਕਮੇਟੀ ਦੇ EMPLOYEES ਨੂੰ ਔਰ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਇਕੱਲਾ ਕੰਮ ਨਾ ਹੋਵੇ। ਅਗਰ ਮਿਊਨਿਸਪਲ ਕਮੇਟੀ ਆਪਣਾ ਕੰਮ ਕਰੇ, ਅਗਰ ਮਿਊਨਿਸਪਲ ਕੌਂਸਲਰਾਂ ਕੋਲ ਮਾੜੀ ਮੋਟੀ ਤਾਕਤ ਦਿੱਤੀ ਜਾਵੇ, ਉਹਨਾਂ ਦੇ ਦਿੱਤੇ ਹੋਏ ਪਲਾਨ ਪਾਸ ਕੀਤੇ ਜਾਣ, ਤੇ ਸ਼ਾਇਦ ਕਿਤੇ ਇਹ ਹਾਲਾਤ ਜਿਹੜੇ ਆ ਥੋੜੇ ਬਹੁਤੇ ਸੁਧਰ ਸਕਦੇ ਆ। ਨਹੀਂ ਤਾਂ ਸ਼ਹਿਰ ਜਦੋਂ ਵੀ ਮੀਂਹ ਪੈਂਦਾ ਵਾ ਤੇ ਸ਼ਹਿਰ ਵਾਲੇ ਰੱਬ ਤੋਂ ਇਹ ਆਸ ਕਰਦੇ ਆ ਵੀ ਅਸੀਂ ਡੁੱਬ ਜਾਣਾ। ਇਹ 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 ਲੋਕ ਜਿਹੜੇ ਮੀਂਹ ਦਾ ਨਜ਼ਾਰਾ ਕਈ ਲੈਂਦੇ ਹੋਣਗੇ, ਲੇਕਿਨ ਰੋਪੜ ਵਾਲਿਆਂ ਨੂੰ ਮੀਂਹ ਆਂਦਾ ਵਾ ਤੇ ਉਦੋਂ ਐ ਆਪਣੇ ਘਰ ਡੁੱਬਦੇ ਵੇਖਦੇ ਆ, ਆਪਣੇ ਜੋ ਮਤਲਬ ਘਰਾਂ ਦੇ ਵਿੱਚ ਪਾਣੀ ਵੜਦਾ ਵੇਖਦਾ ਵਾ। ਸ਼ਹਿਰ ਦੇ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਵੀ ਲੋਕਾਂ ਦਾ ਨਿਕਲਣਾ ਦੁਰਬਲ, ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਵਾ। ਔਰ ਅਖੀਰ ਦੇ ਵਿੱਚ ਮੈਂ ਇੰਨਾ ਕਹੂੰਗਾ ਵੀ ਇਹਦੇ ਵਾਸਤੇ ਜ਼ਿੰਮੇਵਾਰੀਆਂ ਫਿਕਸ ਕਰੋ, ਇਹਦੇ ਵਾਸਤੇ ਕਿਸੇ ਦੀ ਜ਼ਿੰਮੇਵਾਰੀ ਬਣਦੀ ਆ। ਇਹ ਜਿਹੜੇ ਲੋਕ ਇਸ ਨੂੰ ਤੂੰ ਤੂੰ ਮੈਂ ਮੈਂ ਦੀ ਲੜਾਈ ਬਣਾ ਦਿੰਦੇ ਆ ਨਾ, ਔਰ ਜਿਹੜੇ ਕਹਿ ਦਿੰਦੇ ਆ ਵੀ ਹਾਂ ਤੁਸੀਂ ਕੀ ਕੀਤਾ, ਅਸੀਂ ਕੀ ਕੀਤਾ, ਜਿਨ੍ਹਾਂ ਦੀ ਅੱਜ ਸਰਕਾਰ ਆ ਉਹਨਾਂ ਤੋਂ ਪੁੱਛੋ ਉਹਨਾਂ ਨੇ ਕੀ ਕੀਤਾ। ਜੇ ਸਾਢੇ ਤਿੰਨ ਚਾਰ ਸਾਲਾਂ 'ਚ ਤੁਸੀਂ ਆ ਸ਼ਹਿਰ ਦਾ ਗੰਦ ਨਹੀਂ ਕੱਢ ਸਕੇ, ਅੱਜ ਸਾਰੇ ਸ਼ਹਿਰ ਦੇ ਵਿੱਚ ਅਸੀਂ ਗੇੜਾ ਮਾਰ ਕੇ ਆਏ ਆ, ਅਖੀਰ 'ਚ ਆ ਕੇ ਇੱਥੇ ਜਦੋਂ ਨਹਿਰੂ ਸਪੋਰਟਸ ਸਟੇਡੀਅਮ ਵੇਖਿਆ ਤੇ ਬੜਾ ਦੁੱਖ ਲੱਗਾ ਵੀ ਜਿਹੜੇ ਸਰਕਾਰ ਦਾਅਵੇ ਕਰਦੀ ਆ ਸਪੋਰਟਸ ਸਟੇਡੀਅਮ ਐਵੇਂ ਹੋ ਗਏ, ਫਲਾਨੇ ਹੋ ਗਏ, ਢਮਕਾਣੇ ਹੋ ਗਏ, ਆਹ ਜੇ ਹਾਲ। ਇੱਕ ਮੀਂਹ ਦੇ ਤਿੰਨ ਚਾਰ ਘੰਟਿਆਂ ਨੇ ਆਹ ਮੀਂਹ ਦੇ ਹਾਲ ਕਰ ਦਿੱਤੇ ਆ, ਜਿਹੜਾ ਰਹਿ ਰੱਬ ਦਾ ਨਾਂ। ਸੋ ਮੇਰੀ ਬੇਨਤੀ ਆ, ਤੂੰ ਤੂੰ ਮੈਂ ਮੈਂ ਦੀ ਲੜਾਈ ਛੱਡ ਕੇ ਸਾਨੂੰ ਸਵਾਲ ਕਰਨ ਦੀ ਬਜਾਏ ਮੌਜੂਦਾ ਸਰਕਾਰ ਨੂੰ ਸਵਾਲ ਕਰੋ। ਮੌਜੂਦਾ ਸਰਕਾਰ ਦੇ ਆਪਣਾ ਐਮਐਲਏ ਨੂੰ ਪੁੱਛੋ ਵੀ ਜਿਹੜਾ ਤੇਰਾ ਐਡਮਿਨਿਸਟ੍ਰੇਸ਼ਨ ਤੇ ਐਡਾ ਕੰਟਰੋਲ ਤੂੰ ਕਹਿੰਦਾ ਵਾ ਹੈਗਾ ਵਾ, ਤੇਰੇ ਕਹਿਣ ਦੇ ਉੱਤੇ ਅਫਸਰ ਸਾਰੇ ਕੰਮ ਕਰਦੇ ਆ, ਐਮਸੀਆਂ ਤੋਂ ਤੂੰ ਪਾਵਰ ਲੈ ਕੇ ਆਪਣੇ ਹੱਥ ਵਿੱਚ ਲਿੱਤੀ ਹੋਈ ਆ, ਪ੍ਰਧਾਨ ਨੂੰ ਤੂੰ ਡਿਫੰਕਟ ਕੀਤਾ ਪਿਆ, ਪ੍ਰਧਾਨ ਦੇ ਹੱਥ ਕੁਝ ਨਹੀਂ ਛੱਡਿਆ, ਤੇ ਫਿਰ ਐਮਐਲਏ ਤੋਂ ਪੁੱਛੋ ਜਦੋਂ ਹਰ ਜਗ੍ਹਾ ਫੀਤੇ ਤੂੰ ਕੱਟਣੇ ਆ, ਹਰ ਜਗ੍ਹਾ ਮਤੇ ਤੂੰ ਪਵਾਣੇ ਆ, ਤੇ ਫਿਰ ਭਾਈ ਇਹ ਕੰਮ ਦਾ ਵੀ ਹੱਲ ਤੂੰ ਕੱਢ ਕੇ ਦੇ। ਜਾਂ ਤਾਂ ਪ੍ਰਧਾਨ ਨੂੰ ਤਾਕਤ ਦਿਓ ਔਰ ਪ੍ਰਧਾਨ ਕਿਸੇ ਕੰਮ ਦਾ ਹੋਵੇ ਤੇ ਆਪਣਾ ਇਹ ਚੀਜ਼ ਕਰੇ, ਨਹੀਂ ਤਾਂ ਪ੍ਰਧਾਨ ਜੀ ਮੈਂ ਤੁਹਾਨੂੰ ਵੀ ਕਹਿੰਦਾ ਵਾਂ, ਲੋਕਾਂ ਨੇ ਤੁਹਾਡੇ ਵੀ ਦਿਵਾਲੇ ਹੋ ਜਾਣਾ।
ਜਾਂ ਤਾਂ ਤੁਸੀਂ ਵੀ ਰੋਪੜ ਦੇ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ, ਔਰ ਅਗਰ ਤੁਹਾਡੇ ਤੇ ਜ਼ਿੰਮੇਵਾਰੀ ਬਣਦੀ ਆ ਤਾਂ ਫਿਰ ਬਿਲਕੁਲ ਬੇਸ਼ੱਕ ਤੁਸੀਂ ਅਸਤੀਫਾ ਵੀ ਦੇ ਦਿਓ। ਇਹੋ ਜੀ ਜ਼ਿੰਮੇਵਾਰੀ ਤੋਂ ਆਪਾਂ ਕੀ ਲੈਣਾ ਜੇ ਆਪਾਂ ਲੋਕਾਂ ਦੇ ਕੰਮ ਨਾ ਆ ਸਕੇ, ਜਾਂ ਫਿਰ ਐਮਐਲਏ ਅਸਤੀਫਾ ਦੇ ਦੇ। ਅਗਰ ਤੁਸੀਂ ਲੋਕਾਂ ਦੇ ਹਾਲਾਤ ਨਹੀਂ ਸੁਧਾਰ ਸਕਦੇ, ਅਗਰ ਤੁਸੀਂ ਲੋਕਾਂ ਦੀ ਦਿੱਤੀ ਹੋਈ ਤਾਕਤ ਨੂੰ ਨਹੀਂ ਵਰਤ ਸਕਦੇ, ਤੇ ਫਿਰ ਇਹੋ ਜਿਹੀ ਕੁਰਸੀਆਂ ਤੇ ਬਣੇ ਰਹਿਣ ਦਾ ਤੁਹਾਡਾ ਕੋਈ ਹੱਕ ਨਹੀਂ। ਆ ਜੋ ਹਾਲਾਤ ਬਣੇ ਆ, ਜੋ ਸਾਰੇ ਸ਼ਹਿਰ ਦੇ ਹਾਲਾਤ ਆ, ਬਹੁਤ ਮੰਦਭਾਗੇ ਆ। ਉਮੀਦ ਕਰਦੇ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਸੁਧਾਰ ਹੋਊਗਾ। ਬਹੁਤ ਬਹੁਤ ਧੰਨਵਾਦ। ਅਸੀਂ ਲੋਕਾਂ ਤੋਂ ਆਸ ਉਮੀਦ, ਕਿਸੇ ਨੂੰ ਸਾਡੀ ਲੋੜ ਪਵੇ, ਕਿਸੇ ਨੂੰ ਕਿਸੇ ਤਰੀਕੇ ਦੀ ਲੋੜ ਪਵੇ, ਉਹ ਕਮੇਟੀ ਨੂੰ, ਮੌਜੂਦਾ ਸਰਕਾਰ ਨੂੰ ਜ਼ਰੂਰ ਆਪਣਾ ਆਪਣੇ ਫੋਨ ਨੰਬਰ ਮੁਹੱਈਆ ਕਰਾਉਣੇ ਚਾਹੀਦੇ ਆ। ਆਪਣਾ ਪੰਪ, ਮਸ਼ੀਨਾਂ ਪਾਣੀ ਕੱਢਣ ਦੀਆਂ ਜੋ ਜੋ ਤਰੀਕੇ ਆ, ਉਹ ਅਪਣਾਉਣੇ ਚਾਹੀਦੇ ਆ। ਔਰ ਇਹ ਡਰੇਨੇਜ ਸਿਸਟਮ ਨੂੰ ਜਿਹੜਾ ਬੰਦ ਹੋ ਜਾਂਦਾ ਵਾ, ਜਿਹੜਾ ਚੋਕ ਹੋ ਜਾਂਦਾ ਵਾ, ਸ਼ਹਿਰ ਜਿਹੜਾ ਵਾ ਬੁਰੀ ਤਰ੍ਹਾਂ ਫਸ ਜਾਂਦਾ ਵਾ, ਇਹਦੇ ਬਾਰੇ ਜ਼ਰੂਰ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ। ਬਹੁਤ ਬਹੁਤ ਉਮੀਦ ਕਰਦੇ ਆ ਰੱਬ ਸਾਰਿਆਂ ਤੇ ਮਿਹਰ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।